ਇੱਕ ਛੋਟਾ ਜਿਹਾ ਜ਼ਿਲ੍ਹਾ ਮਲੇਰਕੋਟਲਾ, ਉਹਨੂੰ ਅਠਾਈ ਐਮਬੀਬੀਐਸ ਡਾਕਟਰ ਦੇ ਦਿੱਤੇ ਗਏ, ਜਦ ਕਿ ਮੋਗੇ ਨੂੰ ਸਿਰਫ ਚਾਰ ਡਾਕਟਰ ਦਿੱਤੇ ਆ। ਮੈਂ ਪੁੱਛਣਾ ਚਾਹੁੰਦਾ ਵੀ ਇਹ ਵਿਤਕਰਾ ਮੋਗੇ ਨਾਲ ਕਿਉਂ ਹੈ? ਕੀ ਗੱਲ ਮੋਗਾ ਪੰਜਾਬ ਦਾ ਹਿੱਸਾ ਨਹੀਂ? ਸ਼ਾਇਦ ਅਸੀਂ ਜਾਂ ਪਾਕਿਸਤਾਨ 'ਚ ਰਹਿੰਦੇ ਹਾਂ, ਮੈਨੂੰ ਤਾਂ ਐਂ ਲੱਗਦਾ ਜੀ। ਧੰਨਵਾਦ।
ਕਲੀਨਿਕ ਹੈਗੀ ਆ ਜੀ ਉੱਥੇ ਜਿਹੜਾ ਅਹ, ਮੋਗੇ ਦੇ ਵਿੱਚ ਜ਼ਿਲ੍ਹਾ ਹਸਪਤਾਲ ਹੈ ਸਰ। ਇਹਨਾਂ ਨੇ ਮਲੇਰਕੋਟਲੇ ਦੀ ਗੱਲ ਕੀਤੀ ਹੈ। ਮਲੇਰਕੋਟਲੇ ਵਿੱਚ ਅੱਜ ਤੱਕ ਵੀ ਸਬ ਡਿਵੀਜ਼ਨ ਹਸਪੀਟਲ ਸੀਗਾ। ਕਿੰਨੀਆਂ ਸਰਕਾਰਾਂ ਬਦਲ ਗਈਆਂ, ਉਹਨੂੰ ਜ਼ਿਲ੍ਹਾ ਬਣਾਤਾ ਲੇਕਿਨ ਉਹਨੂੰ ਡਿਸਟ੍ਰਿਕਟ ਹਸਪੀਟਲ ਨਹੀਂ ਦਿੱਤਾ। ਇਹ ਸਰਕਾਰ ਹੁਣ ਪਹਿਲੀ ਵਾਰੀ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਦੇਣ ਜਾ ਰਹੀ ਹੈ, ਜੋ ਇਹਨਾਂ ਦੇ ਮੋਗੇ ਦੇ ਵਿੱਚ ਹੈ ਤੇ ਆਪਾਂ।
ਜੀ।
ਪੰਜਾਬ ਵਿਧਾਨ ਸਭਾ ਦੇ ਵਿੱਚ ਚੱਲ ਰਹੇ ਸੈਸ਼ਨ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕ devinderjeet singh laddi dhons ਨੇ ਆਪਣੀ ਹੀ ਸਰਕਾਰ ਦੇ ਉੱਤੇ ਜੰਮ ਕੇ ਹਮਲਾ ਬੋਲਿਆ। ਲਾਡੀ ਧੌਂਸ ਨੇ ਸਿਹਤ ਸਹੂਲਤਾਂ ਦੀ ਘਾਟ ਦੇ ਲਈ ਸਰਕਾਰ ਨੂੰ ਕੋਸਿਆ ਹੈ। ਵਿਧਾਨ ਸਭਾ ਹਲਕਾ ਧਰਮਕੋਟ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ devinderjeet singh laddi dhons ਨੇ ਕਿਹਾ ਹੈ ਕਿ ਉਹਨਾਂ ਦੇ ਹਲਕੇ ਅਤੇ ਪੂਰੇ ਮੋਗਾ ਜ਼ਿਲ੍ਹੇ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਕੀ ਮੋਗਾ ਪੰਜਾਬ ਦਾ ਹਿੱਸਾ ਨਹੀਂ ਹੈ? ਮੈਨੂੰ ਲੱਗਦਾ ਹੈ ਕਿ ਅਸੀਂ ਸ਼ਾਇਦ ਪਾਕਿਸਤਾਨ ਦੇ ਵਿੱਚ ਰਹਿ ਰਹੇ ਹਾਂ। ਵਿਧਾਇਕ ਲਾਡੀ ਧੌਂਸ ਨੇ ਕਿਹਾ ਹੈ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਉਹਨਾਂ ਦੇ ਵਿਧਾਨ ਸਭਾ ਹਲਕੇ ਨੂੰ ਇੱਕ ਵੀ ਸਿਹਤ ਸੰਬੰਧੀ ਪ੍ਰੋਜੈਕਟ ਨਹੀਂ ਦਿੱਤਾ ਗਿਆ ਹੈ। ਉਹਨਾਂ ਮੋਗੇ ਜ਼ਿਲ੍ਹੇ ਦੇ ਨਾਲ ਵਿਤਕਰੇ ਦਾ ਆਰੋਪ ਲਾਉਂਦਿਆਂ ਹੋਇਆਂ ਕਿਹਾ ਹੈ ਕਿ ਅਜਿਹੀ ਸਥਿਤੀ ਕਿਉਂ ਬਣੀ ਰਹਿੰਦੀ ਹੈ।
ਧੰਨਵਾਦ ਸਪੀਕਰ ਸਾਹਿਬ। ਮੰਤਰੀ ਸਾਹਿਬ ਨੇ ਜਿਹੜਾ ਜਵਾਬ ਆ ਉਹ ਨਾਂਹ ਵਿੱਚ ਦਿੱਤਾ, ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਮੰਤਰੀ ਸਾਹਿਬ, ਜਿਹੜਾ ਹਲਕਾ ਧਰਮਕੋਟ ਹੈ ਇਹ ਬਹੁਤ ਹੀ ਪਛੜਿਆ ਏਰੀਆ ਤੇ ਅਸੀਂ ਵੀ ਪੰਜਾਬ ਦੇ ਵਾਸੀ ਹਾਂ ਤੇ ਸਾਡਾ ਵੀ ਜ਼ਿਲ੍ਹਾ ਮੋਗਾ। ਇੱਕ ਵੀ ਕੋਈ ਪ੍ਰੋਜੈਕਟ ਸਿਹਤ ਸਹੂਲਤਾਂ ਦੇ ਨਾਲ ਸੰਬੰਧਿਤ ਆਪਣੀ ਸਰਕਾਰ ਨੇ ਹਲਕਾ ਧਰਮਕੋਟ ਦੇ ਵਿੱਚ ਨਹੀਂ ਦਿੱਤਾ। ਸਗੋਂ ਜਿਹੜਾ ਇਹਨਾਂ ਨੇ ਸੀਐਚਸੀ ਕੋਟ ਈਸੇ ਖਾਂ ਦੀ ਗੱਲ ਕੀਤੀ ਹੈ ਕਿ ਅਸੀਂ ਉਹਦੇ ਵਿੱਚ ਸਹੂਲਤਾਂ ਦੇ ਰਹੇ ਹਾਂ, ਸਾਡੇ ਕੋਲੇ ਅੱਠ ਐਮਬੀਬੀਐਸ ਡਾਕਟਰਾਂ ਦੀਆਂ ਪੋਸਟਾਂ ਨੇ ਤੇ ਜਿਹਦੇ ਵਿੱਚੋਂ ਸਿਰਫ ਦੋ ਅਜੇ ਤੱਕ ਫਿਲ ਹੋਈਆਂ ਨੇ। ਤਿੰਨ ਦੋ ਵਾਰ ਡਾਕਟਰਾਂ ਦੀ ਭਰਤੀ ਕੀਤੀ ਗਈ ਹੈ। ਇਹ ਜ਼ਿਲ੍ਹਾ ਮੋਗੇ ਨਾਲ ਹੀ ਤਕਰੀਬਨ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ ਹਰੇਕ ਵਾਰ।
ਮੰਤਰੀ ਸਾਹਿਬ ਜਵਾਬ ਦੇਣ ਲੱਗੇ ਨੇ। ਮੰਤਰੀ ਸਾਹਿਬ ਜੀ, ਮੰਤਰੀ ਸਾਹਿਬ ਆਪ ਬੈਠ ਜਾਓ ਜਦ ਤੱਕ ਬੋਲਦੇ ਨੇ।
ਨਹੀਂ, ਇੱਕ ਮਿੰਟ ਜੀ, ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਸਪੀਕਰ ਸਾਹਿਬ। ਪਹਿਲਾਂ ਤਿੰਨ ਸੌ ਡਾਕਟਰ, ਸਪੈਸ਼ਲਿਸਟ ਡਾਕਟਰ ਭਰਤੀ ਕੀਤੇ ਗਏ, ਉਹਦੇ ਵਿੱਚੋਂ ਸਿਰਫ ਚਾਰ ਡਾਕਟਰ ਆ ਜਿਹੜੇ ਉਹ ਮੋਗੇ ਨੂੰ ਮਿਲੇ ਆ। ਹੁਣ ਐਮਬੀਬੀਐਸ ਡਾਕਟਰ ਭਰਤੀ ਕੀਤੇ ਗਏ, ਜਿਹੜੇ ਕੱਲ ਲਿਸਟ ਆਈ ਆ ਦੋ ਸੌ ਪਚਵੰਜਾ, ਇਹਦੇ ਵਿੱਚ ਵੀ ਸਿਰਫ ਚਾਰ ਡਾਕਟਰ ਜਿਹੜੇ ਹੈਗੇ ਆ ਇਹ ਮੋਗੇ ਨੂੰ ਮਿਲੇ ਆ। ਇੱਕ ਛੋਟਾ ਜਿਹਾ ਜ਼ਿਲ੍ਹਾ ਮਲੇਰਕੋਟਲਾ, ਉਹਨੂੰ ਅਠਾਈ ਐਮਬੀਬੀਐਸ ਡਾਕਟਰ ਦੇ ਦਿੱਤੇ ਗਏ, ਜਦ ਕਿ ਮੋਗੇ ਨੂੰ ਸਿਰਫ ਚਾਰ ਡਾਕਟਰ ਦਿੱਤੇ ਆ। ਮੈਂ ਪੁੱਛਣਾ ਚਾਹੁੰਦਾ ਵੀ ਇਹ ਵਿਤਕਰਾ ਮੋਗੇ ਨਾਲ ਕਿਉਂ ਹੈ? ਕੀ ਗੱਲ ਮੋਗਾ ਪੰਜਾਬ ਦਾ ਹਿੱਸਾ ਨਹੀਂ? ਸ਼ਾਇਦ ਅਸੀਂ ਜਾਂ ਪਾਕਿਸਤਾਨ 'ਚ ਰਹਿੰਦੇ ਹਾਂ, ਮੈਨੂੰ ਤਾਂ ਐਂ ਲੱਗਦਾ ਜੀ। ਧੰਨਵਾਦ।
ਜੀ ਮੰਤਰੀ ਸਾਹਿਬ।
ਇੱਧਰ ਬੋਲਣ ਦਿਓ।
ਸਰ, ਮੈਂ ਮਾਨਯੋਗ ਮੈਂਬਰ ਨੂੰ ਦੱਸਣਾ ਚਾਹੁੰਦਾ ਜੀ, ਮੈਂਬਰ ਸਾਹਿਬ ਨੂੰ, ਕਿ ਜਿਹੜਾ ਧਰਮਕੋਟ ਹੈ ਉਹਦੀ ਆਬਾਦੀ ਹੈਗੀ ਹੈ ਚੌਵੀ ਹਜ਼ਾਰ ਤੇ ਉਹਦੇ ਨਾਲ ਪੰਜਾਹ ਪਿੰਡ ਲੱਗਦੇ ਆ, ਤੇ ਇਹ ਕੁਝ ਪੋਪੂਲੇਸ਼ਨ ਨਾਰਮਸ ਹੈਗੇ ਆ ਜਿਹੜੇ ਇੱਕ ਲੱਖ ਪੱਚੀ ਹਜ਼ਾਰ ਤੋਂ ਉੱਪਰ ਜਾ ਕੇ ਕਮਿਊਨਿਟੀ ਹੈਲਥ ਸੈਂਟਰ ਬਣਦਾ, ਜੋ ਇਹਨਾਂ ਦੇ ਕੋਟ ਈਸੇ ਖਾਂ ਵਿੱਚ ਬਣਿਆ ਹੋਇਆ। ਜ- ਬੇਨ- ਸੁਣ ਲਿਓ ਜੀ, ਜਿਹੜੇ ਤੁਹਾਡੇ ਸਬ ਡਿਵੀਜ਼ਨ ਹਸਪੀਟਲ ਹੈ, ਇਹ ਦਸ ਲੱਖ ਤੋਂ ਉੱਪਰ ਜਾ ਕੇ ਬਣਦਾ ਜੀ।
ਜੀ ਜੀ
ਹੁਣ ਮੋਗੇ ਦੀ ਸਾਰੀ ਆਬਾਦੀ ਮੇਰੇ ਖਿਆਲ ਅਹ, ਇੰਨੀ ਕੁ ਹੈਗੀ ਆ ਜੀ। ਉੱਥੇ ਜਿਹੜਾ ਅਹ, ਮੋਗੇ ਦੇ ਵਿੱਚ ਜ਼ਿਲ੍ਹਾ ਹਸਪਤਾਲ ਹੈ ਸਰ, ਇਹਨਾਂ ਨੇ ਮਲੇਰਕੋਟਲੇ ਦੀ ਗੱਲ ਕੀਤੀ ਹੈ। ਮਲੇਰਕੋਟਲੇ ਵਿੱਚ ਅੱਜ ਤੱਕ ਵੀ ਸਬ ਡਿਵੀਜ਼ਨ ਹਸਪੀਟਲ ਸੀਗਾ, ਕਿੰਨੀਆਂ ਸਰਕਾਰਾਂ ਬਦਲ ਗਈਆਂ, ਉਹਨੂੰ ਜ਼ਿਲ੍ਹਾ ਬਣਾਤਾ ਲੇਕਿਨ ਉਹਨੂੰ ਡਿਸਟ੍ਰਿਕਟ ਹਸਪੀਟਲ ਨਹੀਂ ਦਿੱਤਾ। ਇਹ ਸਰਕਾਰ ਹੁਣ ਪਹਿਲੀ ਵਾਰੀ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਦੇਣ ਜਾ ਰਹੀ ਹੈ, ਜੋ ਇਹਨਾਂ ਦੇ ਮੋਗੇ ਦੇ ਵਿੱਚ ਹੈ।
ਜੀ।
ਤੇ ਆਪਾਂ ਸਰ ਇਹਨਾਂ ਦੀ ਜਿਹੜੀ ਅਹ, ਬੜੀ ਜੈਨੂਅਨ ਜੀ ਇਹਨਾਂ ਦੀ ਡਿਮਾਂਡ ਹੈ, ਸਾਨੂੰ ਡਾਕਟਰਾਂ ਦੀ ਜ਼ਿਆਦਾ ਲੋੜ ਹੈ। ਭਰਤੀ ਕਰ ਰਹੇ ਹਾਂ, ਚਾਰ ਸੌ ਦੀ ਸ਼ੁਰੂ ਕੀਤੀ ਸੀ, ਚਾਰ ਸੌ ਦੇ ਵਿੱਚ ਸਾਡੇ ਤਿੰਨ ਸੌ ਨੇ, ਤਿੰਨ ਸੌ ਚਾਰ ਨੇ ਜੁਆਇਨ ਕੀਤਾ।
ਬਾਕੀ ਮੈਂਬਰ ਸਾਹਿਬਾਨ ਰਹਿ ਜਾਣੇ ਆ।
ਹਾਂ ਸਰ, ਉਹਦੇ 'ਚ ਸਿਰਫ ਮੈਂ ਬੇਨਤੀ ਇਹ ਕਰਦਾ, ਇਹਨਾਂ ਨੂੰ ਮੈਂ ਦੱਸਣਾ ਇਹ ਚਾਹੁੰਦਾ ਵੀ ਅਸੀਂ ਹੁਣ ਇੱਕ ਹਜ਼ਾਰ ਡਾਕਟਰ ਰੱਖ ਰਹੇ ਹਾਂ ਸਰ।
ਜੀ ਜੀ।
ਅਸੀਂ ਇੱਕ ਨਵਾਂ ਸਿਸਟਮ ਲੈ ਕੇ ਆਏ ਹਾਂ, ਆਮ ਆਦਮੀ ਕਲੀਨਿਕ ਵਾਲਾ, ਜਿਹਨੂੰ ਹੁਣ ਰੀਬ੍ਰਾਂਡਡ ਐਜ਼ ਆਯੁਸ਼ਮਾਨ ਆਰੋਗ ਆਰੋਗਿਆ ਕੇਂਦਰ ਆ। ਉਹਦੇ ਵਿੱਚ ਸਰ ਅੱਠ ਸੌ ਇਕਿਆਸੀ ਨਵੇਂ।